ਇੱਕ ਰੈਕਰ ਦਿਖਾਉਣ ਲੱਗਿਆ, ਦੋ ਸਰਦਾਰ ਕੰਪਨੀ ਵੱਲੋਂ ਬਣਿਆ, ਠੀਕ ਹੈ। ਅਦਰ ਕੰਪਨੀ ਨਾਲੋਂ ਕੀ ਫਰਕ ਹੈ ਤੇ ਮਟੀਰੀਅਲ ਕਿੱਥੋਂ ਬਣਦਾ ਜਾਂ ਮਟੀਰੀਅਲ ਆਉਂਦਾ ਕਿੱਥੋਂ ਤੇ ਕੀ ਦਿੱਕਤਾਂ ਪਹਿਲਾਂ ਵਾਲੇ 'ਚ ਆਉਂਦੀਆਂ ਸੀ ਹਨਾ, ਉਹ ਸਾਰੀਆਂ ਬਾਈ ਹੁਣੀ ਦੱਸਣਗੇ, ਐਕਸਪਲੇਨ ਕਰਨਗੇ। ਬਾਈ ਬਈ ਮੈਨੂੰ ਇਹ ਦੱਸੋ ਹਨਾ, ਇੱਕ ਤਾਂ ਟੁੱਟਣ ਦੀ ਸ਼ਿਕਾਇਤ ਤੁਸੀਂ ਮੈਨੂੰ ਆਪ ਹੀ ਦੱਸਿਆ ਵੀ ਆਉਂਦੀ ਸੀ, ਉਹਦੇ ਵਿੱਚ ਵੀਰੇ ਕਿਵੇਂ ਸੁਧਾਰ ਕੀਤਾ ਆਪਣੀ ਕੰਪਨੀ ਦੇ ਨਾਲੋਂ ਜਾਂ ਅਦਰ ਕੰਪਨੀ ਦਾ ਕੀ ਫਰਕ ਹੈ ਵੀਰੇ?
ਹਾਂਜੀ ਬਾਈ। ਹਾਂਜੀ, ਇਹਦੇ 'ਚ ਬਾਈ ਜੀ ਇੱਕ ਤਾਂ ਜਿਹੜਾ ਹੈਗਾ ਰੈਕ ਦੇ ਵਿੱਚ ਜ਼ਿਆਦਾ ਜਿਹੜੀ ਇੱਥੋਂ ਬੋਡੀ ਦੀ ਕਰੈਕਿੰਗ ਦੀ ਜਿਹੜੀ ਸਮੱਸਿਆ ਆਉਂਦੀ ਹੁੰਦੀ ਹੈ ਜ਼ਿਆਦਾ।
ਠੀਕ ਹੈ ਵੀਰੇ।
ਅਸੀਂ ਕਿਤਾ ਉਸ ਚੀਜ਼ ਨੂੰ ਦੇਖਦੇ ਹੋਏ ਅਸੀਂ ਇਹਦੇ ਮਤਲਬ ਇਹਨੂੰ ਹੈਵੀ ਕੀਤਾ, ਜਿਹੜੀ ਆ ਬੋਲ ਟਿਊਬ ਹੈ ਇਹਨੂੰ, ਹਾਂਜੀ, ਇਹਨੂੰ ਅਸੀਂ ਹੈਵੀ ਕੀਤਾ ਵੀ ਇੱਥੋਂ ਕਰੈਕਿੰਗ ਨਾ ਆਵੇ।
ਠੀਕ ਹੈ ਵੀਰੇ, ਇਸ ਚੀਜ਼ ਨੂੰ ਹੈਵੀ ਕਰ। ਠੀਕ ਹੈ ਵੀਰੇ।
ਜ਼ਿਆਦਾਤਰ ਰੈਕਾਂ ਦੇ ਵਿੱਚ ਇੱਥੇ ਕਰੈਕਿੰਗ ਆਉਂਦੀ ਹੈ, ਇਹਨੂੰ ਅਸੀਂ ਅੰਦਰੋਂ ਵੀ ਜਿਹੜੀ ਹੈ ਸਪੋਰਟ ਦਿੱਤੀ ਹੋਈ ਹੈ ਜੀ।
ਠੀਕ ਹੈ ਜੀ।
ਮਤਲਬ ਬਾਹਰੋਂ ਹੁਣ ਵੈਲਡਿੰਗ ਹੋ ਗਿਆ, ਮਤਲਬ ਨਜ਼ਰ ਨਹੀਂ ਆ ਸਕਦੀ ਇਹਨੂੰ ਅਸੀਂ।
ਠੀਕ ਹੈ, ਥੱਲੋਂ ਵੀ।
ਹਾਂਜੀ, ਇਹਨੂੰ ਅੰਦਰੋਂ ਅੰਦਰ ਦੀ ਵੀ ਅਸੀਂ ਸਪੋਰਟ ਲਾਈ ਹੋਈ ਹੈ।
ਠੀਕ ਹੈ ਜੀ।
ਦੂਜਾ ਆਹ ਹੈਵੀ ਜਿਹੜਾ ਆਪਣਾ ਮਤਲਬ ਬੀਮ ਆਪਾਂ ਯੂਜ਼ ਕੀਤਾ ਜੀ।
ਠੀਕ ਹੈ ਵੀਰੇ।
ਹਾਂਜੀ।
ਇੱਥੋਂ ਵੀਰੇ ਟੁੱਟਣ ਦੀ ਸਮੱਸਿਆ ਆਉਂਦੀ ਕਿਉਂ ਸੀ ਜੇ ਮੰਨ ਲਓ?
ਇਹਨੂੰ ਝਟਕਾ ਬਹੁਤ ਪੈਂਦਾ ਜੀ, ਜਿਵੇਂ ਇਹਨੇ ਖੇਤਾਂ 'ਚ ਚੱਲਣਾ ਜੀ, ਵੱਟਾਂ ਹੁੰਦੀਆਂ ਨੇ ਝੋਨੇ ਵਾਲੀਆਂ ਵੱਡੀਆਂ ਵੱਡੀਆਂ, ਮਤਲਬ ਝਟਕਾ ਪੈਣ ਕਰਕੇ ਮਤਲਬ ਇੱਥੋਂ ਕਰੈਕਿੰਗ ਦੀ ਸਮੱਸਿਆ ਆਮ ਰੈਕਾਂ ਦੇ ਵਿੱਚ ਦੇਖਣ ਨੂੰ ਤੁਹਾਨੂੰ ਮਿਲਦੀ ਹੈ।
ਹਾਂਜੀ ਵੀਰੇ। ਠੀਕ ਹੈ ਜੀ।
ਹਾਂਜੀ।
ਤੇ ਵੈਲਡਿੰਗ ਵੀਰੇ ਕਿਹੜਾ ਹੋਇਆ ਹੋਇਆ?
ਵੈਲਡਿੰਗ ਮਿਗ ਹੈ ਜੀ ਟੋਟਲੀ। ਹਾਂਜੀ, ਮਿਗ ਵੈਲਡਿੰਗ।
ਠੀਕ ਹੈ, ਮਿਗ ਵੈਲਡਿੰਗ ਕੀਤਾ। ਤੇ ਪਿੱਛੇ ਜੇ ਵੀਰੇ ਮੈਂ ਗੱਲ ਆਵਾਂ ਮਟੀਰੀਅਲ ਹੈ ਨਾ, ਚੱਲਣਾ ਤਾਂ ਇੰਨੇ ਆ ਉਸ ਤੋਂ ਬਾਅਦ ਹੈ ਨਾ ਗੇਅਰ ਬਾਕਸ ਨੇ ਹੈ ਨਾ, ਤੇ ਇਹ ਵੀਰੇ ਕਿੱਥੋਂ ਆਪਾਂ ਲਿਆ ਜਾਂ ਆਪਾਂ ਤਿਆਰ ਕਰਵਾਇਆ ਜਾਂ ਆਪਾਂ ਆਪਦਾ ਹੀ ਲਾਉ?
ਹਾਂਜੀ। ਨਹੀਂ, ਗੇਅਰ ਬਾਕਸ ਜਿਹੜਾ ਵੀਰ ਜੀ ਇਹ ਸੀ ਐਮ ਆਰ ਕੰਪਨੀ ਦਾ, ਇਹ ਆਪਾਂ ਨੇ ਤੁਰਕੀ ਦੇ ਵਿੱਚੋਂ ਜਿਹੜਾ ਇੰਪੋਰਟ ਕਰਵਾਇਆ ਜੀ।
ਠੀਕ ਹੈ।
ਹਾਂਜੀ ਹਾਂਜੀ, ਇੰਪੋਰਟ ਹੋਇਆ ਹੈ।
ਤੁਰਕੀ ਦੇ ਵਿੱਚੋਂ ਇੰਪੋਰਟ ਹੋਇਆ ਆ ਉਹ। ਠੀਕ ਹੈ ਵੀਰੇ।
ਹਾਂਜੀ। ਦੂਜਾ ਨਾਲ ਮਤਲਬ ਇਹਦਾ ਇਹ ਨਹੀਂ ਹੈ ਵੀ ਆਪਾਂ ਇਕੱਲਾ ਗੇਅਰ ਇੰਪੋਰਟ ਕਰਵਾਇਆ, ਤੁਹਾਨੂੰ ਦਿਖਾਵਾਂਗੇ ਮਤਲਬ ਜਿਹੜਾ ਟੋਟਲੀ ਜਿਹੜਾ ਇਹਦਾ ਸਪੇਅਰ ਪਾਰਟ ਹੈ ਜੀ, ਉਹ ਵੀ ਆਪਾਂ ਕੋਈ ਸਪੇਅਰ ਪਾਰਟ ਲੋਕਲ ਨਹੀਂ ਤਿਆਰ ਕਰਵਾਇਆ, ਮਤਲਬ ਉਹ ਵੀ ਆਪਾਂ ਨਾਲ ਹੀ ਇੰਪੋਰਟ ਕਰਵਾਇਆ।
ਤੇ ਇਹ ਠੀਕ ਹੈ ਵੀਰੇ। ਹੂੰ ਹੂੰ ਠੀਕ ਹੈ ਵੀਰੇ।
ਹਾਂ, ਮਤਲਬ ਕਿਸਾਨ ਭਰਾ ਨੂੰ ਇਹ ਨਹੀਂ ਹੈ ਵੀ ਸਾਡੇ ਤੋਂ ਰੈਕ ਲੈ ਕੇ ਕੱਲ੍ਹ ਨੂੰ ਉਹ ਸਮਾਨ ਹੱਥ 'ਚ ਫੜੀ ਫਿਰੇ ਵੀ ਉਹਨੂੰ ਕਿਤੋਂ ਸਮਾਨ ਨਾ ਮਿਲੇ, ਮਾਰਕੀਟ ਦੇ ਵਿੱਚ ਤੁਰਿਆ ਫਿਰੇ ਬੰਦਾ ਪਰੇਸ਼ਾਨ ਹੋਵੇ।
ਠੀਕ ਹੈ ਵੀਰੇ। ਹਾਂਜੀ। ਸਮਾਨ।
ਮਤਲਬ ਟੋਟਲ ਜਿਹੜਾ ਸਪੇਅਰ ਪਾਰਟ ਹੈ ਰੈਕ ਦਾ ਸਾਡੇ ਕੋਲੋਂ ਹਰ ਟਾਈਮ ਅਵੇਲੇਬਲ ਹੈ, ਕਿਸਾਨ ਨੂੰ ਮਿਲੂਗਾ।
ਠੀਕ ਹੈ ਜੀ। ਜੇ ਕੋਈ ਵੀ ਵੀਰੇ ਪਾਰਟਸ ਆ ਜਾਂ ਆਪਾਂ ਇਹਦੀ ਗੱਲ ਕਰੀਏ ਟੈਨ ਦੀ ਹੈ ਨਾ, ਜਾਂ ਆਪਾਂ ਆਹ ਪਾਈਪ ਦੀ ਗੱਲ ਕਰੀਏ ਨਾ, ਇਹ ਸਾਰਾ ਪਾਰਟਸ ਆਪਣੇ ਕੋਲੋਂ ਮਿਲ ਜੇ।
ਹਾਂਜੀ ਹਾਂਜੀ, ਬਿਲਕੁਲ ਮਿਲੂਗਾ।
ਵੀ ਇਹ ਨਹੀਂ ਗਾ ਵੀ ਫਾਰਮਰ ਨੂੰ ਕਿਤੇ ਪਾਸੇ ਸ਼ਾਪ ਤੇ ਜਾਣ ਦੀ ਲੋੜ ਹੈ, ਇੱਕ ਫੋਨ ਕਰਨ ਦੀ ਲੋੜ ਆ ਬਸ, ਸਮਾਨ ਮਿਲ ਜਾਏਗਾ ਵੀ ਅਵੇਲੇਬਲ ਹੈ।
ਹਾਂਜੀ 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 ਹਾਂਜੀ।
ਤੇ ਵੀਰੇ ਆਹ ਟੁੱਟਣ ਦੀ ਸਮੱਸਿਆ ਤੁਸੀਂ ਦੱਸ ਰਹੇ ਸੀ ਨਾ, ਇੱਥੋਂ ਆਉਂਦੀ ਹੈ।
ਟੁੱਟਣ ਦੀ ਕੀ ਹੁੰਦਾ ਇਹਦੇ 'ਚ, ਇਹ ਪਾਈਪ ਜਿਹੜੀ ਹੈ ਨਾ ਜੀ, ਇਹ ਪਾਈਪ ਮਤਲਬ ਇਹ ਆਪਾਂ ਜਿਹੜੀ ਯੂਜ਼ ਕੀਤੀ ਹੈ ਇੰਪੋਰਟਡ ਹੀ ਯੂਜ਼ ਕੀਤੀ ਹੈ ਪਾਈਪ।
ਹਾਂਜੀ ਵੀਰੇ। ਠੀਕ ਹੈ ਵੀਰੇ।
ਆਮ ਇਹਦੇ ਵਿੱਚ ਹਲਕੀ ਜਿਹੜੀ ਹੈ ਪਾਈਪ, ਲਾਈਟ ਪਾਈਪ ਆਉਂਦੀ ਹੈ, ਉਹ ਪਾਈਪ ਯੂਜ਼ ਕਰ ਕਰ ਲੈਂਦੇ ਆ ਕਈ ਵਾਰੀ, ਉਹਨੂੰ ਸਮੱਸਿਆ ਆਉਂਦੀ ਹੈ ਜੀ, ਫਿਰ ਉਹ ਇੱਥੋਂ ਕਰੈਕ ਹੋ ਜਾਂਦੀ ਹੈ ਜੀ, ਇਹ ਪਾਈਪ ਟੁੱਟ ਜਾਂਦੀ ਹੈ।
ਠੀਕ ਹੈ ਵੀਰੇ। ਠੀਕ ਹੈ ਵੀਰੇ। ਠੀਕ ਹੈ ਵੀਰੇ, ਇੱਥੋਂ ਕਰੈਕਟ ਹੁੰਦੀ ਹੈ।
ਹਾਂਜੀ ਹਾਂਜੀ। ਦੂਜਾ ਜਿਹੜਾ ਇਹ ਜਿਹੜਾ ਹੈਗਾ ਬੁਸ਼ ਜੀ, ਇਹ ਬੁਸ਼ ਵੀ ਆਪਾਂ ਨੇ ਤਿਆਰ ਕਰਵਾਇਆ, ਇਹ ਆਪਣਾ ਅੰਦਰ ਤੱਕ ਪਾਈਪ ਦੇ ਅੰਦਰ ਬੁਸ਼ ਲਾਇਆ ਹੋਇਆ,
ਹਾਂਜੀ ਵੀਰੇ। ਯਾਨੀ ਕਿ ਇਹ ਇਹਦੇ ਅੰਦਰ ਚਲੇ ਜਾਂਦਾ, ਜ਼ਿਆਦਾ ਸਪੋਰਟ ਦਿੰਦਾ।
ਅੰਦਰ ਲਾਇਆ ਹੋਇਆ ਜੀ, ਟੱਕਰ ਤੇ ਵੈਲਡਿੰਗ ਨਹੀਂ ਕੀਤਾ। ਜਿਵੇਂ ਹੁਣ ਤੁਹਾਨੂੰ ਦੇਖਣ ਨੂੰ ਲੱਗੂਗਾ ਵੀ ਇਹਦੇ ਨਾਲ ਬੁਸ਼ ਦੇ ਨਾਲ ਆ ਪਾਈਪ ਵੈਲਡਿੰਗ ਕਰਤਾ।
ਠੀਕ ਹੈ। ਇਹ ਇੱਥੇ ਵੈਲਡ ਕਰਤਾ।
ਹਾਂ, ਇਹ ਆਪਣਾ ਵੈਲਡ ਨਹੀਂ ਹੈਗਾ, ਆਪਣਾ ਬੁਸ਼ ਜਿਹੜਾ ਆਪਣਾ ਅੰਦਰ ਤੱਕ ਲੱਗਿਆ ਹੋਇਆ ਜੀ।
ਵੀ ਅੰਦਰ ਜਾ ਕੇ ਸਪੋਰਟ ਦਿੰਦਾ ਉਹਨੂੰ, ਫਿਰ ਉਸ ਤੋਂ ਬਾਅਦ ਵੈਲਡ ਕੀਤਾ ਜੀ ਨਾ ਆਪ।
ਹਾਂਜੀ ਹਾਂਜੀ, ਔਰ ਇਹਦੇ ਇਹਦੇ ਬੁਸ਼ ਦੇ ਵਿੱਚ ਵੀ ਅੰਤਰ ਹੈ।
ਠੀਕ ਹੈ।
ਕਈ ਮੇਰੇ ਹੋਰ ਭਰਾ ਵੀ ਮਤਲਬ ਬੁਸ਼ ਤਾਂ ਜ਼ਰੂਰ ਅੰਦਰ ਪਾ ਕੇ ਲਾਉਂਦੇ ਆ, ਪਰ ਉਹਨਾਂ ਦਾ ਬੁਸ਼ ਹੈ ਜਿਹੜਾ ਅੰਦਰੋਂ ਖਾਲੀ ਹੁੰਦਾ।
ਹਾਂਜੀ। ਖਾਲੀ।
ਹਾਂਜੀ, ਮਤਲਬ ਅੰਦਰੋਂ ਖਰਾਦਿਆ ਹੁੰਦਾ ਉਹ।
ਠੀਕ ਹੈ ਜੀ।
ਆਪਣਾ ਬੁਸ਼ ਹੈ ਜਿਹੜਾ ਅੰਦਰ ਇਹਦੇ ਵਿੱਚ ਪਾਇਆ ਬੁਸ਼, ਉਹ ਬੁਸ਼ ਵੀ ਠੋਸ ਹੈ ਜੀ।
ਠੋਸ ਹੈ, ਯਾਨੀ ਕਿ ਬਹੁਤ ਠੋਸ ਹੈ ਬਈ ਸਪੋਰਟ ਪੂਰੀ ਆਵੇਗੀ।
ਹਾਂਜੀ, ਠੋਸ, ਹਾਂਜੀ, ਠੋਸ ਬੁਸ਼ ਹੈ ਉਹ ਵੀ। ਮਤਲਬ ਹਾਂਜੀ, ਦਿੱਕਤ ਨਹੀਂ ਜਲਦੀ, ਮਤਲਬ ਇਹਦੀ ਕਰੈਕਿੰਗ ਦੀ, ਟੁੱਟਣ ਦੀ ਸਮੱਸਿਆ ਬਿਲਕੁਲ ਖਤਮ ਹੈ।
ਠੀਕ ਹੈ ਜੀ।
ਹਾਂਜੀ
ਤੇ ਵੀਰੇ ਇਹ ਉੱਚਾ ਨੀਵਾਂ ਤਾਂ ਹੋ ਹੀ ਜਾਂਦਾ ਥੋੜ੍ਹਾ ਜਿਹਾ।
ਹਾਂਜੀ, ਇਹਦੀ ਹਾਈਟ ਜਿਹੜੀ ਆਪਾਂ ਇੱਥੋਂ ਘੁਮਾ ਕੇ ਜੀ, ਇੱਥੋਂ ਹਾਈਟ ਇਹਦੀ ਆਪਾਂ ਸੈੱਟ ਕਰ ਸਕਦੇ ਹਾਂ ਖੇਤ ਦੇ ਅਕੋਰਡਿੰਗ ਵੀ ਆਪਾਂ ਨੇ ਖੇਤ ਦੇ ਵਿੱਚ ਕਿੰਨੀ ਕੁ ਸਫਾਈ ਕਰਨੀ ਹੈ।
ਠੀਕ ਹੈ। ਠੀਕ ਹੈ ਵੀਰੇ। ਇਹ ਹਾਈਟ, ਹਾਂਜੀ, ਇਹ ਹਾਈਟ ਵੀਰੇ ਉੱਚੀ ਨੀਵੀਂ ਕਿੰਨੀ ਕੁ ਜਿਹੜੀ ਹੋ ਜਾਂਦੀ ਹੈ ਐਡਜਸਟ, ਵੀ ਇੰਚਾਂ ਦੇ ਵਿੱਚ ਹੁੰਦੀ ਕਿੰਨੀ ਮੰਨ ਲਓ ਉਹ ਜ਼ਰੂਰ।
ਹਾਂਜੀ, ਵੈਸੇ ਇਹ ਤਾਂ ਹੋ ਤਾਂ ਇੰਚਾਂ ਦੇ ਵਿੱਚ ਜਾਂਦੀ ਹੈ ਜੀ, ਬਟ ਇੰਚਾਂ ਦੇ ਵਿੱਚ ਆਪਾਂ ਨੂੰ ਜ਼ਰੂਰਤ ਨਹੀਂ ਪੈਂਦੀ ਕਰਨ, ਬਹੁਤ ਘੱਟ ਜਿਹੜੀ ਹੈ ਜ਼ਰੂਰਤ ਪੈਂਦੀ ਆਪਾਂ ਨੂੰ, ਇਹ ਤਾਂ ਥੋੜ੍ਹਾ ਬਹੁਤਾ ਹਿਲਾਉਣਾ ਹੁੰਦਾ ਬਸ।
ਠੀਕ ਹੈ। ਅੱਛਾ ਵੀਰੇ। ਬਸ ਉਨੀ ਕੀ ਫਰਕ ਹੀ ਪਾਉਣਾ।
ਹਾਂਜੀ ਹਾਂਜੀ ਹਾਂਜੀ, ਬਾਕੀ ਇਹਦੇ 'ਚ ਜਿਹੜੀ ਹੈਗੀ ਹੈ ਗੁੰਜਾਇਸ਼, ਉਹ ਇੰਚਾਂ ਦੇ ਹਿਸਾਬ ਨਾਲ ਹੀ ਉਹਨੂੰ ਕਰ ਸਕਦੇ ਹਾਂ ਆਪਾਂ, ਕੋਈ ਪ੍ਰੋਬਲਮ
ਹਾਂਜੀ। ਠੀਕ ਹੈ, ਇੰਨਾ ਉੱਚਾ ਨੀਵਾਂ ਜਿਹੜਾ ਹੋ ਜਾਏਗਾ।
ਹੋ ਜਾਏਗਾ।
ਤੇ ਵੀਰੇ ਜਿਹੜਾ ਆਪਣਾ ਥੱਲੇ ਟਾਇਰ ਜਾਂ ਆਪਾਂ ਥੱਲੇ ਮਟੀਰੀਅਲ ਦੀ ਗੱਲ ਕਰੀਏ, ਇਹਨੇ ਵੀ ਲਗਾਤਾਰ ਹੀ ਚੱਲਣਾ ਨਾ, ਜੇ ਇਹ ਚੀਜ਼ ਨੇ ਚੱਲਣਾ ਵੀ ਗੇਅਰ ਬਾਕਸ ਤੋਂ ਤੁਸੀਂ ਬਾਹਰੋਂ ਇੰਪੋਰਟ ਕਰਾ ਲਿਆ ਹਨਾ, ਉਹਦਾ ਸਾਰਾ ਮਟੀਰੀਅਲ ਟੋਟਲ ਇੰਪੋਰਟ ਹੋ ਗਿਆ, ਪਰ ਚੀਜ਼ਾਂ ਨੇ ਤਾਂ ਇਹਨਾਂ ਨੇ ਵੀ ਚੱਲਣਾ, ਟੋਟਲ ਹੀ ਚੱਲਣਾ A to Z।
ਹਾਂਜੀ ਹਾਂਜੀ ਬਾਈ ਜੀ। ਹਾਂਜੀ ਹਾਂਜੀ।
ਇਹਨਾਂ ਬਾਰੇ ਵੀ ਥੋੜ੍ਹਾ ਦੱਸ ਦਿਓ ਵੀ ਇਹ ਮਟੀਰੀਅਲ ਕਿੱਥੋਂ ਲੈਂਦੇ ਜਾਂ ਆਪਦਾ ਹੀ ਤਿਆਰ ਹੁੰਦਾ।
ਉਸ ਤੋਂ ਬਾਅਦ ਮੇਨ ਆਉਂਦਾ ਜੀ ਇਹਦੇ 'ਚ ਰਿਮ।
ਠੀਕ ਹੈ ਜੀ।
ਰਿਮ ਜਿਹੜਾ ਜੀ, ਮਤਲਬ ਆਮ ਮਾਰਕੀਟ ਦੇ ਵਿੱਚ ਤੁਸੀਂ ਦੇਖੋਗੇ ਤਕਰੀਬਨ ਦੋ ਕਿਲੋ ਅੱਠ ਸੌ ਨੌ ਸੌ ਗ੍ਰਾਮ ਦਾ ਰਿਮ ਜਿਹੜਾ ਰੇਕ ਦੇ ਵਿੱਚ ਯੂਜ਼ ਕਰਦੇ।
ਦੋ ਕਿਲੋ ਅੱਠ ਸੌ ਗ੍ਰਾਮ ਦਾ ਜਿਹੜਾ ਰਿਮ ਹੈ ਯੂਜ਼ ਹੁੰਦਾ ਰੈਕ ਦੇ ਵਿੱਚ।
ਹਾਂਜੀ, ਸਾਡਾ ਜਿਹੜਾ ਰਿਮ ਹੈ ਜੀ ਇਹ ਸਾਢੇ ਤਿੰਨ ਕਿਲੋ ਦਾ ਜੀ ਪੂਰਾ।
ਸਾਢੇ ਤਿੰਨ ਕਿਲੋ ਦਾ।
ਹਾਂਜੀ, ਮਤਲਬ ਹੈਵੀ ਰਿਮ ਹੈ ਆਪਣਾ, ਸਪੈਸ਼ਲੀ ਆਪਾਂ ਨੇ ਆਰਡਰ 'ਤੇ ਤਿਆਰ ਕਰਵਾਇਆ ਜੀ ਰਿਮ ਆਪਦਾ।
ਠੀਕ ਹੈ। ਠੀਕ ਹੈ ਵੀਰੇ।
ਹਾਂਜੀ, ਟਾਇਰ ਜਿਹੜਾ ਅਸੀਂ ਇਹ ਸਪੀਡਵੇ ਕੰਪਨੀ ਤੋਂ ਲੈਂਦੇ ਹਾਂ ਜੀ।
ਠੀਕ ਹੈ ਵੀਰੇ।
ਹਾਂਜੀ
ਤੇ ਵੀਰੇ ਇਹ ਹੁਣ ਮਟੀਰੀਅਲ 'ਚ ਆਪਣਾ ਜਿਹੜਾ ਮਟੀਰੀਅਲ ਪਿਆ ਨਾ, ਉਹ ਵੀ ਜ਼ਰੂਰ ਆ ਜਾਓ, ਥੋੜ੍ਹਾ ਜਿਹਾ ਦੱਸ ਦਿਓ ਵੀ ਆਪਾਂ ਨੂੰ ਮਟੀਰੀਅਲ ਦੇ ਵਿੱਚ ਕੀ ਕੀ ਫਰਕ ਨੇ।
ਹਾਂਜੀ ਬਾਈ। ਹਾਂਜੀ
ਤੇ ਉਸ ਤੋਂ ਬਾਅਦ ਆਪਾਂ ਫਾਰਮਰ ਦੇ ਜਿਹੜੇ ਰਿਵਿਊ ਵੀ ਲਵਾਂਗੇ ਥੋੜ੍ਹੇ ਜਿਹੇ, ਵੀ ਦੋ ਕੁ ਮਿੰਟ ਦਾ ਸਮਾਂ ਉਹਨਾਂ ਤੋਂ ਵੀ ਲਵਾਂਗੇ ਵੀ ਕੀ ਕੀ ਫਰਕ ਲੱਗਾ ਤੁਹਾਨੂੰ ਚਲਾਉਣ ਦੇ ਵਿੱਚ।
ਹਾਂਜੀ ਹਾਂਜੀ। ਸਪੇਅਰ ਪਾਰਟ ਜਿਹੜਾ ਹੈਗਾ ਜੀ, ਆਪਾਂ ਪਹਿਲਾਂ ਗੱਲ ਕਰ ਲਈਏ ਟੈਨ ਦੀ, ਜਿਹੜੀ ਸਭ ਤੋਂ ਜ਼ਿਆਦਾ ਸੀਜ਼ਨ ਦੇ ਵਿੱਚ ਜ਼ਰੂਰਤ ਪੈਣੀ ਹੈ ਜੀ।
ਹਾਂਜੀ ਵੀਰੇ। ਠੀਕ ਹੈ ਵੀਰੇ।
ਆਹ ਟੈਨ ਹੈ ਜਿਹੜੀ ਇਹ ਸਾਡੀ ਖੁਦ ਮਤਲਬ ਗ੍ਰੇਡ ਦੇ ਮਟੀਰੀਅਲ ਦੇ ਵਿੱਚ ਤਿਆਰ ਕਰਵਾਈ ਹੋਈ ਹੈ ਜੀ।
ਠੀਕ ਹੈ ਵੀਰੇ।
ਆਹ ਜਿਹੜੀ ਤੁਹਾਨੂੰ ਮਾਰਕੀਟ ਦੇ ਵਿੱਚੋਂ ਤੁਹਾਨੂੰ ਆਮ ਹੀ ਬਿਲਕੁਲ ਈਜੀ ਆਸਾਨੀ ਨਾਲ ਹੀ ਹਰ ਕਿਤੇ ਮਿਲ ਜਾਣੀ।
ਇਹ ਵੀਰੇ ਲੋਹੇ ਦੀ ਗ੍ਰੇਡ ਦਾ ਫਰਕ ਹੈ ਜਾਂ ਆਪਾਂ ਗੱਲ ਕਰੀਏ ਕਿਸੇ ਹੋਰ ਮਟੀਰੀਅਲ ਦਾ ਹੀ ਟੋਟਲ ਫਰਕ?
ਇਹ ਲੋਹੇ ਦੇ ਵਿੱਚ ਕੁਝ ਮਟੀਰੀਅਲ ਮਿਕਸ ਹੋ ਕੇ ਤਿਆਰ ਹੁੰਦੀ ਹੈ ਜੀ, ਗ੍ਰੇਡ ਦੇ ਅੰਦਰ ਉਸ ਨੂੰ ਬੋਲਿਆ ਜਾਂਦਾ ਵੀ ਗ੍ਰੇਡ ਦੇ ਅੰਦਰ ਤਿਆਰ ਕੀਤੀ ਹੈ।
ਠੀਕ ਹੈ।
ਹਾਂਜੀ, ਆਮ ਤੁਹਾਨੂੰ ਜਿਹੜੀ ਆ ਲੋਹੇ ਦੀ ਟੈਨ ਹੈ, ਆਮ ਤੁਸੀਂ ਆਪਣੀ ਮਾਰਕੀਟ ਦੇ ਵਿੱਚ ਵਾਧੂ ਪਈ ਹੈ, ਜਿੱਥੇ ਮਰਜ਼ੀ ਲੈ ਲਓ ਤੁਸੀਂ।
ਅੱਛਾ ਵੀਰੇ। ਇਹ ਵੀਰੇ ਕਿੰਨਾ ਕੁ ਟਾਈਮ ਜਿਹੜੀ ਆਪਣੀ ਟਾਈਮ ਚੱਲੇਗੀ ਜਾਂ ਇਹਦੀ ਗੱਲ ਕਰੀਏ ਇਹ ਕਿੰਨਾ ਟਾਈਮ ਚੱਲਦੀ?
ਇਹਦੀ ਟੁੱਟਣ ਦੀ ਸ਼ਿਕਾਇਤ ਆਉਂਦੀ ਹੈ ਜੀ, ਇਹਨੇ ਬਹੁਤ ਜਲਦੀ ਟੁੱਟ ਜਾਣਾ। ਆਪਣੀ ਜਿਹੜੀ ਟੈਨ ਹੈ ਜੇ ਕਿਤੇ ਅੜੂਗੀ ਫਸੂਗੀ ਤਾਂ ਹੀ ਟੁੱਟੂਗੀ, ਮਤਲਬ ਅਦਰਵਾਈਜ਼ ਇਹਨੇ ਵਰਕ ਕਰਦੇ ਹੋਏ ਨਹੀਂ ਟੁੱਟਣਾ।
ਠੀਕ ਹੈ। ਆ ਵਰਕ ਦਾ ਕੀ ਟੁੱਟਣਾ, ਜੇ ਮੰਨ ਲਓ ਕਿਤੇ ਵੱਟ ਬੰਨੇ ਨਾਲ ਲਾ ਕੇ।
ਹਾਂਜੀ ਹਾਂਜੀ, ਇਹਨਾਂ ਦਾ ਇਹ ਜਿਹੜੀ ਟੈਨ ਆਮ ਮਿਲਦੀ ਹੈ ਤੁਹਾਨੂੰ, ਪਹਿਲੀ ਗੱਲ ਤਾਂ ਇਹਦਾ ਬੈਂਡ ਹੈ ਜਿਹੜਾ, ਇਹ ਬੈਂਡ ਹੀ ਮਤਲਬ ਪ੍ਰੋਪਰ ਨਹੀਂ ਹੁੰਦਾ।
ਕਿਸੇ ਦਾ ਅੱਗੇ ਹੋਊਗਾ, ਕਿਸੇ ਦਾ ਪਿੱਛੇ ਹੋਊਗਾ, ਬੈਂਡ ਸਹੀ ਨਹੀਂ ਹੁੰਦਾ।
ਠੀਕ ਹੈ। ਠੀਕ ਹੈ।
ਦੂਜਾ ਇਹਦਾ ਬੈਂਡ ਨਾ ਹੀ ਰਹਿੰਦਾ, ਇਹਦਾ ਬੈਂਡ ਨਿਕਲ ਜਾਂਦਾ ਜੀ ਜਲਦੀ, ਕਿਉਂਕਿ ਇਹ ਕੱਚਾ ਮਟੀਰੀਅਲ ਆ, ਹਾਰਡਨੈਸ ਨਹੀਂ।
ਠੀਕ ਹੈ। ਵੀ ਜੇ ਮੈਂ ਗੱਲ ਕਰਾਂ ਹਾਰਡਨੈਸ ਨਹੀਂ ਗੀ ਉਨੀ ਮਟੀਰੀਅਲ 'ਚ, ਹਾਰਡਨੈਸ ਨਹੀਂ ਹੈਗੀ।
ਹਾਂਜੀ ਹਾਂਜੀ ਬਾਈ।
ਉਸ ਤੋਂ ਵੀਰੇ ਬਾਅਦ ਜੇ ਮਟੀਰੀਅਲ ਤਾਂ ਤੁਸੀਂ ਸਾਰਾ ਹੀ ਜੋੜੀ ਬੈਠੇ ਜੇ ਇੱਥੇ।
ਹਾਂਜੀ, ਉਸ ਤੋਂ ਬਾਅਦ ਆ ਗਿਆ ਜੀ ਆ ਗੇਅਰ ਦਾ ਮੇਨ ਪਾਰਟਸ ਆ ਗਿਆ ਜੀ, ਕਰਾਊਨ ਆ ਗਿਆ, ਪਿਨੀਅਨ ਆ ਗਿਆ।
ਤੇ ਕਰਾਉਣ ਪੀਨੀਅਨ ਆ ਗਿਆ।
ਇਹ ਤੁਹਾਨੂੰ ਮਤਲਬ ਇਹ ਵੀ ਇਹਦੇ ਬਾਰੇ ਵੀ ਤੁਹਾਨੂੰ ਇਹ ਨਹੀਂ ਹੈਗਾ ਵੀ ਤੁਹਾਨੂੰ ਕਿਤੇ ਵੀ ਤੁਹਾਨੂੰ ਭੱਜਣਾ ਪੈਣਾ ਵੀ ਜਾਂ ਸੀਜ਼ਨ ਦੇ ਵਿੱਚ ਕੋਈ ਪ੍ਰੋਬਲਮ ਆ ਗਈ, ਤੁਹਾਨੂੰ ਸਾਰਾ ਮਟੀਰੀਅਲ ਜਿਹੜਾ ਹੈਗਾ ਵੀ ਆਪਣੇ ਕੋਲੇ ਅਵੇਲੇਬਲ।
ਹੂੰ ਹੂੰ ਇਹ ਸਾਰਾ ਟੋਟਲ ਜਿੰਨਾ ਵੀਰੇ ਇੱਥੇ ਸਜਾਇਆ ਪਿਆ ਹਨਾ, ਜੇ ਮੈਂ ਗੱਲ ਕਰਾਂ ਟੇਬਲ ਦੇ ਉੱਤੇ ਪਿਆ ਹੈ, ਇਹ ਟੋਟਲ ਹੀ ਕਿਸੇ ਟਾਈਮ ਵੀ ਕਿਸੇ ਵੀ ਫਾਰਮਰ ਨੂੰ ਚਾਹੀਦਾ ਹੋਇਆ ਮਿਲ ਜੇਗਾ?
ਇਸ ਹਾਂਜੀ, ਬਿਲਕੁਲ ਮਿਲੇਗਾ ਜੀ, ਬਿਲਕੁਲ।
ਠੀਕ ਹੈ ਵੀਰੇ। ਤੇ ਵੀਰੇ
ਔਰ ਸਾਰਾ ਇੱਕ ਤੁਹਾਨੂੰ ਦੂਜੀ ਗੱਲ ਹੋਰ ਦੱਸਦੇ ਹਾਂ ਜੀ, ਸਾਰਾ ਮਟੀਰੀਅਲ ਜਿਹੜਾ ਇੱਥੇ ਪਿਆ ਆਪਣਾ, ਇਹ ਸਾਰਾ ਹੀ ਇੰਪੋਰਟ ਕੀਤਾ ਹੋਇਆ,
ਹਾਂਜੀ ਵੀਰੇ, ਇਹ ਬਾਹਰੋਂ ਹੀ ਆਇਆ ਟੋਟਲ?
ਬਾਹਰੋਂ ਹੀ ਆਇਆ ਹੋਇਆ ਇਹ ਨਹੀਂ।
ਮੰਨ ਲਓ ਇਹ ਜਿਹੜੀਆਂ ਮੰਨ ਲਓ ਅਦਰ ਕੰਪਨੀਆਂ ਵੀਰੇ, ਜੇ ਉਹ ਇੱਥੇ ਬਣਾਉਂਦੀਆਂ ਤੇ ਜੇ ਆਪਾਂ ਬਾਹਰੋਂ ਮੰਗਵਾਇਆ ਵੀਰੇ, ਕੋਈ ਫਰਕ ਤਾਂ ਹੋਵੇਗਾ ਹੀ।
ਹਾਂਜੀ ਹਾਂਜੀ, ਬਿਲਕੁਲ ਜੀ।
ਵੀਰੇ ਉਹ ਫਰਕ ਜ਼ਰੂਰ ਦੱਸੋ ਸਾਨੂੰ ਕੀ ਹੈ, ਮੰਨ ਲਓ ਉਹ ਫਰਕ ਕੀ ਹੈ ਜੇ ਇੱਥੇ ਬਣਾਉਣੇ ਆਪਾਂ ਜਾਂ ਬਾਹਰੋਂ ਮੰਗਵਾਉਣੇ?
ਹਾਂਜੀ, ਦੇਖੋ ਜਿਹੜਾ ਬਾਹਰੋਂ ਜਿਹੜਾ ਗੇਅਰ ਜਿੱਥੇ ਬਾਹਰ ਹੁਣ ਇਹ ਸੀ ਐਮ ਦਾ ਗੇਅਰ ਹੈ, ਸੀ ਐਮ ਆਰ ਦਾ ਜਿਹੜਾ ਗੇਅਰ ਹੈ ਜੀ, ਇਹ ਬਾਹਰ ਤੁਰਕੀ ਦੇ ਵਿੱਚ ਹੀ ਮੈਨੂਫੈਕਚਰ ਹੁੰਦਾ ਹੈ।
ਠੀਕ ਹੈ ਜੀ।
ਹਾਂਜੀ, ਆਪਣੇ ਇੰਡੀਆ ਦੇ ਵਿੱਚ ਹਾਲੇ ਇਹ ਗੇਅਰ ਨਹੀਂ ਮੈਨੂਫੈਕਚਰ ਹੋ ਰਿਹਾ।
ਠੀਕ ਹੈ।
ਹਾਂਜੀ, ਅਗਰ ਦੇਖੋ ਕਿਸੇ ਨੇ ਕੋਸ਼ਿਸ਼ ਕੀਤੀ ਹੋਈ ਹੈ ਤਾਂ ਇਹਨੂੰ ਸਕਸੈਸ ਕਰਨ ਲਈ ਥੋੜ੍ਹਾ ਟਾਈਮ ਤਾਂ ਦੇਖੋ ਲੱਗਣਾ ਹੀ ਹੈ, ਹੈ ਨਾ ਜੀ।
ਠੀਕ ਹੈ ਵੀਰੇ।
ਆਹ ਜਿਹੜੇ ਪਾਰਟਸ ਜਿਹੜੇ ਆ ਜ਼ਰੂਰ ਤਿਆਰ ਕੀਤੇ ਆ, ਬਟ ਉਹ ਉਨੀ ਉਹ ਗ੍ਰੇਡ ਦੇ ਅੰਦਰ, ਉਸ ਮਟੀਰੀਅਲ ਦੇ ਅੰਦਰ ਤਿਆਰ ਨਹੀਂ ਹੋ ਪਾਏ।
ਉਨੀ ਮੰਨ ਲਓ ਜਿਹੜੀ ਸਫਾਈ ਜਾਂ ਹਾਰਡਨੈਸ ਨਹੀਂ ਹੈਗੀ ਮਟੀਰੀਅਲ ਦੀ ਜਿਹੜੀ ਇਹ ਇਹਦੇ ਮਟੀਰੀਅਲ ਦੇ ਵਿੱਚ ਹੋਏਗੀ।
ਹਾਂਜੀ ਹਾਂਜੀ, ਬਿਲਕੁਲ ਜੀ। ਇਹ ਹੁਣ ਸੀਜ਼ਨ ਦੇ ਵਿੱਚ ਆ ਜਿਹੜੀ ਸ਼ਾਫਟ ਹੈ, ਇਹ ਬਹੁਤ ਟੁੱਟਦੇ ਆ ਗੁੱਲੇ।
ਠੀਕ ਹੈ ਵੀਰੇ।
ਇਹ ਆਮ ਜਦੋਂ ਕਿਤੇ ਵੀ ਰੈਕ ਰਾਤ ਨੂੰ ਹੁਣ ਕਿਤੇ ਕੋਈ ਖੇਤ ਦੇ ਵਿੱਚ ਖੰਭਾ ਆ ਗਿਆ ਜਾਂ ਕੋਈ ਹੋਰ ਆ ਗਿਆ, ਉੱਥੇ ਟੁੱਟਦੇ ਆ।
ਠੀਕ ਹੈ ਵੀਰੇ। ਹੂੰ ਹੂੰ ਠੀਕ ਹੈ।
ਸਭ ਤੋਂ ਜ਼ਿਆਦਾ ਮਤਲਬ ਕਿਸਾਨ ਨੂੰ ਜ਼ਰੂਰਤ ਟਾਈਮ ਦੀ ਔਰ ਇਸ ਪਾਰਟਸ ਦੀ ਪੈਂਦੀ ਹੈ ਸੀਜ਼ਨ ਦੇ ਅੰਦਰ।
ਇਸ ਚੀਜ਼ ਦੀ।
ਹਾਂਜੀ, ਇਹ ਪਾਰਟਸ ਜਿਹੜਾ ਆਪਣਾ ਤੁਹਾਨੂੰ ਆਪਣੇ ਕੋਲੇ ਹਰ ਟਾਈਮ ਅਵੇਲੇਬਲ ਮਿਲੂਗਾ, ਕਿਸਾਨ ਨੂੰ ਕਿਤੇ ਵੀ ਇੱਧਰ ਉੱਧਰ ਭੱਜਣ ਦੀ ਜ਼ਰੂਰਤ ਨਹੀਂ।
ਠੀਕ ਹੈ ਵੀਰੇ। ਠੀਕ ਹੈ। ਠੀਕ ਹੈ ਵੀਰੇ।
ਹਾਂਜੀ, ਟੋਟਲੀ ਇੰਪੋਰਟ ਦਾ ਸਮਾਨ ਸਾਰਾ।
ਠੀਕ ਹੈ ਵੀਰੇ।
ਹਾਂਜੀ,
ਆ ਹੁਣ ਤੁਸੀਂ ਸ਼ਾਫਟ ਵੀ ਰੱਖੀ ਬੈਠੇ ਜੀ, ਇਹ ਵੀ ਵੀਰੇ ਬਾਹਰੋਂ ਹੀ ਲੈਂਦੇ ਜੇ ਨਾਲ ਹੀ ਮਟੀਰੀਅਲ ਤੇ ਕਿ?
ਨਹੀਂ, ਸ਼ਾਫਟ ਸ਼ਾਫਟ ਅਸੀਂ ਇੱਥੇ ਤਿਆਰ ਕਰਵਾਈ ਹੈ ਆਪਣੇ ਇੰਡੀਆ 'ਚ ਹੀ।
ਠੀਕ ਹੈ ਵੀਰੇ।
ਹਾਂਜੀ, ਇਹ ਅਸੀਂ ਆਰਡਰ ਦੇ ਕੇ ਆਰਡਰ 'ਤੇ ਹੀ ਤਿਆਰ ਕਰਵਾਈ ਹੈ, ਮਤਲਬ ਵਧੀਆ ਤਿਆਰ ਕਰਾਈ ਹੈ ਸ਼ਾਫਟ।
ਠੀਕ ਹੈ ਵੀਰੇ। ਉਸ ਤੋਂ ਬਾਅਦ ਵੀਰੇ ਆਹ ਚੀਜ਼ ਇੱਕ ਆ ਗਈ ਹੈ ਨਾ।
ਹਾਂਜੀ, ਇਹ ਕੇਮ ਆ ਜਾਂਦੀ ਹੈ ਜੀ ਗੇਅਰ ਦੀ।
ਅੱਛਾ, ਗੇਅਰ ਦੀ ਕੇਮ ਆ ਗਈ।
ਹਾਂਜੀ, ਇਹਨੇ ਜਿਹੜਾ ਸਾਰਾ ਵਰਕ ਜਿਹੜਾ ਸਾਰਾ ਇਹਨੇ ਕਰਨਾ ਜੀ ਗੇਅਰ ਦੇ ਅੰਦਰ।
ਠੀਕ ਹੈ। ਮੰਨ ਲਓ ਮੇਨ ਚੀਜ਼ ਉੱਡਣ ਵਾਲੀ ਇਹੀ ਆ ਜੇ ਮੇਨ ਕੰਮ ਕਰਦੀ ਆ ਤਾਂ, ਹਨਾ।
ਹਾਂਜੀ ਹਾਂਜੀ ਹਾਂਜੀ
ਤੇ ਇਹ ਕੇਮ ਆ ਗਈ, ਇਹ ਵੀ ਵੀਰੇ ਬਾਹਰੋਂ ਹੀ ਆਉਂਦੀ ਹੈ ਜਾਂ ਇੱਥੇ ਤਿਆਰ ਹੁੰਦੀ?
ਹਾਂਜੀ, ਇਹ ਬਾਹਰੋਂ ਬਾਈ ਜੀ, ਨਹੀਂ ਇੱਥੇ ਤਿਆਰ ਨਹੀਂ ਹੁੰਦੀ।
ਅੱਛਾ, ਕੇਮ ਵੀ ਬਾਹਰੋਂ ਹੀ ਆਉਂਦੀ ਹੈ।
ਹਾਂਜੀ, ਬਾਹਰੋਂ।
ਇਹ ਵੀ ਵੀਰੇ ਬਾਹਰਲਾ ਮਟੀਰੀਅਲ ਹੈ ਟੋਟਲੀ ਹੈ।
ਹਾਂਜੀ ਹਾਂਜੀ ਬਾਈ।
ਇਹ ਵੀਰੇ ਕੱਲੇ ਕੱਲੇ ਪਾਰਟਸ ਦਾ ਕੋਈ ਰੇਟ ਦਾ ਫਰਕ ਹੋਵੇ ਜਾਂ ਆਪਣਾ ਕੋਈ ਆਪਾਂ ਇਹ ਗੱਲ ਕਹੀਏ ਵੀ ਕੱਲ੍ਹ ਨੂੰ ਤੁਸੀਂ ਇੰਨੀ ਮਹਿੰਗੀ ਲਾਉਂਦੇ ਜਾਂ?
ਨਹੀਂ, ਐਸਾ ਕੁਛ ਨਹੀਂ ਹੈਗਾ ਜੀ, ਜੈਨੂਅਨ ਹੀ ਰੇਟ ਹੋਣਗੇ।
ਠੀਕ ਹੈ। ਜੈਨੂਅਨ।
ਮਤਲਬ ਹਾਂ, ਦੇਖੋ ਅਸੀਂ ਕੋਈ ਪਾਰਟਸ ਦੇ ਵਿੱਚੋਂ ਕਮਾਈ ਨਹੀਂ ਕਰਨੀ, ਅਸੀਂ ਆਪਣਾ ਪ੍ਰੋਡਕਟ ਬਣਾਇਆ, ਅਸੀਂ ਤਾਂ ਪ੍ਰੋਡਕਟ ਸੇਲ ਕਰਨਾ ਆਪਣਾ।
ਠੀਕ ਹੈ। ਅੱਛਾ, ਮੇਨ ਪ੍ਰੋਡਕਟ ਤੇ ਫੋਕਸ ਹੈ ਵੀ ਪਾਰਟਸ ਤਾਂ ਨਾਲ ਫਾਰਮਰ ਨੂੰ ਦੇਣੇ ਸਰਵਿਸ ਲਈ।
ਪਾਰਟਸ ਤਾਂ ਇੱਕ ਹਾਂ, ਪਾਰਟਸ ਤਾਂ ਕਿਸਾਨ ਨੂੰ ਸਰਵਿਸ ਲਈ ਹੈ ਵੀ ਕਿਸਾਨ ਸਾਡੇ ਤੋਂ ਇੰਪਲੀਮੈਂਟ ਲੈ ਕੇ ਵੀ ਸਾਡਾ ਕਿਸਾਨ ਭਰਾ ਵੀ ਇਹ ਨਾ ਹੋਵੇ ਜਿਹੜਾ ਸਾਡੇ ਨਾਲ ਜੁੜਿਆ ਵੀ ਇੱਧਰ ਉੱਧਰ ਚੱਕੀ ਫਿਰੇ ਸਮਾਨ, ਲੱਭਦਾ ਫਿਰੇ ਮਾਰਕੀਟ 'ਚੋਂ ਕੁਛ ਮਿਲੂਗਾ ਕਿ ਨਹੀਂ ਮਿਲੂਗਾ।
ਠੀਕ ਹੈ। ਵੀ ਅਦਰ ਸ਼ਾਪ ਤੇ ਜਾਣ ਦੀ ਲੋੜ ਹੀ ਨਹੀਂ, ਵੀ ਵੀ ਜਿਹੜੇ ਨੰਬਰ ਤੇ ਫੋਨ ਕਰਕੇ ਅਸੀਂ ਰੈਕਰ ਲਿਆ ਸੀ ਉਸੇ ਤੋਂ ਹੀ ਅਸੀਂ ਸਮਾਨ ਲੈਣਾ।
ਜਾਣ ਦੀ ਲੋੜ, ਉਸੇ ਨੰਬਰ 'ਤੇ ਫੋਨ ਕਰਕੇ ਤੁਹਾਨੂੰ ਸਮਾਨ।
ਹਾਂਜੀ। ਤੇ ਵੀਰੇ ਬੈਰਿੰਗ ਹਨਾ, ਇਹ ਵੀਰੇ ਕਿਹੜੀ ਕੰਪਨੀ ਦੇ ਯੂਜ਼ ਕਰਦੇ?
ਹਾਂਜੀ ਬਾਈ, ਬੈਰਿੰਗ ਟੋਟਲੀ ਐਨ ਬੀ ਸੀ ਦਾ ਜੀ।
ਟੋਟਲੀ ਐਨ ਬੀ ਸੀ ਦੇ।
ਹਾਂਜੀ।
ਠੀਕ ਹੈ ਵੀਰੇ। ਟਾਇਰ ਦੀ ਤੁਸੀਂ ਮੈਨੂੰ ਇੱਕ ਨਾ ਰਿਮ ਦਾ ਡਿਫਰੈਂਸ ਦਿਖਾ ਰਹੇ ਸੀ, ਉਹ ਜ਼ਰੂਰ ਦਿਖਾਓ ਜੀ ਰਿਮ।
ਹਾਂਜੀ ਬਾਈ, ਹਾਂਜੀ, ਉਹ ਤੁਹਾਨੂੰ ਦਿਖਾਉਂਦੇ ਆ ਜੀ। ਹਾਂਜੀ, ਰਿਮ ਇਹ ਹੈ ਜੀ, ਇਹ ਜਿਹੜਾ ਆਮ ਯੂਜ਼ ਕੀਤਾ ਜਾਂਦਾ ਰਿਮ।
ਅੱਛਾ ਵੀਰੇ। ਠੀਕ ਹੈ ਵੀਰੇ।
ਤੇ ਹੁਣ ਚਲੋ ਆਪਾਂ ਕਿਸੇ ਕੰਪਨੀ ਦਾ ਨਾਂ ਨਹੀਂ ਲਵਾਂਗੇ। ਇਹ ਤੁਸੀਂ ਤੁਸੀਂ ਦੋਨੇ ਰਿਮ ਫੜੋ, ਤੁਸੀਂ ਦੱਸੋ ਆਪਣੇ ਆਪ ਹੀ ਇਹ ਫਰਕ ਹੈ ਕਿ ਨਹੀਂ ਹੈ।
ਹਾਂ, ਬਹੁਤ ਹੈਵੀ ਤਾਂ ਹੈਵੀ ਤਾਂ ਹੈਗਾ ਹੀ ਹੈਗਾ ਜੀ।
ਹਾਂਜੀ।
ਹੋਰ ਵੀਰੇ ਡਿਫਰੈਂਸ ਕੀ ਹੈ? ਹੈਵੀ ਤਾਂ ਚਲੋ ਤੁਸੀਂ ਵਜਨ ਪਾਤਾ ਹਨਾ, ਹੋਰ ਦੱਸੋ ਇਹਦੇ ਵਿੱਚ।
ਹਾਂਜੀ। ਹਾਂਜੀ, ਉਹ ਡਿਫਰੈਂਸ ਹੈ ਜੀ, ਇਹ ਦੇਖੋ, ਇਹਦੇ ਅੰਦਰ ਸਿਰਫ ਬੈਰਿੰਗ ਨੂੰ ਰੋਕਣ ਲਈ ਆ ਸਿਰਫ ਮਾੜੇ ਮਾੜੇ ਰਿਫਟ ਜੇ ਲਾਏ ਹੋਏ ਆ, ਕੋਈ ਸੀਟ ਨਹੀਂ ਬਣੀ ਹੋਈ।
ਠੀਕ ਹੈ।
ਦੇਖੋ ਇਹਦੇ ਅੰਦਰ ਇਹ ਇੱਕ ਵਾਰੀ ਤਾਂ ਅਸੀਂ ਫਿੱਟ ਕਰਕੇ ਤੋੜ ਦਾਂਗੇ ਇੱਥੋਂ, ਮਤਲਬ ਅੱਗੇ ਜਾ ਕੇ ਕਿਸਾਨ ਤਾਂ ਨਹੀਂ ਇਹਨੂੰ ਰੋਜ਼-ਰੋਜ਼ ਇਹਨੂੰ ਚੈੱਕ ਕਰ ਸਕਦਾ, ਖੋਲ ਕੇ ਕਰ ਸਕਦਾ।
ਠੀਕ ਹੈ ਵੀਰੇ। ਹੂੰ ਖੋਲ ਕੇ, ਹਾਂ। ਹੂੰ
ਇਹਦੇ ਜਿਹੜਾ ਆਪਾਂ ਰਿਮ ਤਿਆਰ ਕਰਵਾਇਆ, ਇਹਦੇ ਅੰਦਰ ਪ੍ਰੋਪਰ ਦੇਖੋ ਸੀਟ ਬਣੀ ਹੋਈ ਹੈ ਬੈਰਿੰਗ ਦੀ।
ਆਹ ਦੇਖ ਲਓ, ਇਹਦੇ ਵਿੱਚ ਸਿਰਫ ਆਹ ਰਿਫਟਾਂ ਲਾਈਆਂ ਗਈਆਂ ਨੇ।
ਹਾਂਜੀ,
ਫਰਕ ਇਹ ਆ, ਇਹਦੇ ਵਿੱਚ ਪ੍ਰੋਪਰ ਜਿਹੜੀ ਇਹ ਸੀਟ ਬਣਾ ਕੇ ਨਾ, ਇੱਥੇ ਹੀ ਬੈਰਿੰਗ ਨਿਕਲਣ ਆ ਗਈ, ਸੀਟ ਆ ਪੂਰੀ ਪ੍ਰੋਪਰ।
ਇੱਥੇ ਹੀ ਬੈਰਿੰਗ ਨਿਕਲਣਾ। ਹਾਂਜੀ ਬਾਈ,
ਤੇ weight ਦੇ ਵਿੱਚ ਤਾਂ ਬਹੁਤ ਜ਼ਿਆਦਾ ਫਰਕ ਹੈ।
ਹਾਂਜੀ
Weight ਤਾਂ ਚਲੋ ਹੁਣ ਗ੍ਰੇਡ ਦਾ ਲੋਹੇ ਦਾ ਵੀ ਹੁਣ ਆਖੀਏ ਤਾਂ ਫਿਰ ਬਹੁਤ ਫਰਕ ਆਉਣਾ।
ਬਿਲਕੁਲ ਜੀ। ਹਾਂ, ਤੁਹਾਨੂੰ ਕੁਆਲਿਟੀ ਦੇਖੋ, ਤੁਹਾਨੂੰ ਦਿਸੇ ਰਹੀ ਹੈ ਜੀ ਸਾਹਮਣੇ।
ਹਾਂ, ਕੁਆਲਿਟੀ ਆਉਣ। ਦੇਖੋ, ਕੱਲੇ ਰੰਗ ਪੇਂਟ ਤੇ ਨਹੀਂ ਹੁੰਦਾ ਵੀ ਮਟੀਰੀਅਲ ਦੀ ਗੱਲ ਹੁੰਦੀ।
ਹਾਂਜੀ।
ਜੇ ਤੁਸੀਂ ਰੰਗ ਵੀ ਮਾਰ ਦੋਗੇ ਨਾ, ਮਟੀਰੀਅਲ ਘਟੀਆ ਲੱਗਾ ਹੋਏਗਾ ਤਾਂ ਉਹ ਗਲ ਜਾਏਗਾ, ਉਹ ਰੰਗ ਦੇ ਵਿੱਚੋਂ ਵੀ ਜਰਨਾ ਸ਼ੁਰੂ ਹੋ ਜਾਂਦਾ।
ਹਾਂਜੀ। ਹਾਂਜੀ ਹਾਂਜੀ ਬਿਲਕੁਲ।
ਤੇ ਜੇ ਚੰਗਾ ਮਟੀਰੀਅਲ ਲੱਗਾ ਹੋਏਗਾ, ਉਹਨੂੰ ਰੰਗ ਵੀ ਨਾ ਵੱਜਾ ਹੋਏਗਾ ਨਾ, ਤਾਂ ਵੀ ਚੱਲ ਜਾਂਦਾ ਉਹ।
ਹਾਂਜੀ।
ਤੇ ਵੀਰੇ ਹੋਰ ਆਪਣੇ ਮੰਨ ਲਓ ਆ ਤੁਸੀਂ ਸਾਰਾ ਸਮਾਨ ਤਾਂ ਤੁਸੀਂ ਦੱਸ ਹੀ ਦਿੱਤਾ ਨਾ, ਛੋਟੇ ਛੋਟੇ ਆ ਸਾਰੇ ਟੋਟਲ ਹੀ ਬਾਹਰੋਂ ਆਇਆ ਵੀਰੇ ਹਨਾ?
ਹਾਂਜੀ।
ਮੰਨ ਕੇ ਚਲੋ ਆ ਸ਼ਾਫਟ ਵਗੈਰਾ ਟੋਟਲ ਹੀ ਹਨਾ।
ਹਾਂਜੀ ਬਾਈ ਜੀ। ਹਾਂਜੀ, ਸਾਰਾ ਇੰਪੋਰਟ ਦੀ ਇੰਪੋਰਟ ਕੀਤਾ ਜੀ ਆਪਾਂ।
ਤੇ ਵੀਰੇ ਆਪਣਾ ਜਿਹੜਾ ਰੈਕਰ ਹੈ, ਜਿਨ੍ਹਾਂ ਨੇ ਯੂਜ਼ ਕੀਤਾ ਉਹਨਾਂ ਨੂੰ ਥੋੜਾ ਬੁਲਾ ਲਈਏ ਵੀ ਉਹਨਾਂ ਨੂੰ ਪੁੱਛ ਲਈਏ ਵੀ ਕਿਵੇਂ ਦਾ ਲੱਗਾ ਹਨਾ, ਆਪਣਾ ਰੈਕਰ ਕਿਵੇਂ ਦਾ ਲੱਗਾ ਜੀ।
ਹਾਂਜੀ। ਹਾਂਜੀ ਬਾਈ ਜੀ। ਹਾਂਜੀ, ਆਓ ਜੀ ਅੰਕਲ ਜੀ, ਮਨਪ੍ਰੀਤ ਜੀ, ਆਓ ਮਾੜਾ ਜਿਹਾ। ਹਾਂਜੀ, ਇਹ ਸਾਡੇ ਵੱਡੇ ਭਰਾ ਮਨਪ੍ਰੀਤ ਸਿੰਘ ਜੀ ਨੇ ਜੀ।
ਹੋਰ ਕੀ ਹਾਲ ਹੈ ਵੀਰੇ?
ਵਧੀਆ ਜੀ ਵਧੀਆ, ਤੁਸੀਂ ਦੱਸੋ ਵੀਰੇ?
ਵੀਰੇ ਮਾੜਾ ਜਿਹਾ ਨਾ ਸਾਨੂੰ ਰੈਕਰ ਦੇ ਬਾਰੇ ਜ਼ਰੂਰ ਦੱਸ ਦਿਓ ਵੀ ਤੁਸੀਂ ਪਿਛਲੇ ਸਾਲਾਂ ਦੇ ਵਿੱਚ ਵਰਤਿਆ ਹਨਾ, ਕਿਵੇਂ ਦਾ ਲੱਗਾ ਜੀ?
ਹਾਂਜੀ ਹਾਂਜੀ, ਬਹੁਤ ਵਧੀਆ ਹੈ ਜੀ।
ਮੰਨ ਲਓ ਵੀਰੇ ਇੱਕ ਤਾਂ ਢੇਰੀ ਦਾ ਹੀ ਰੌਲਾ ਆਉਂਦਾ ਹਨਾ ਵੀ ਲੈਣ ਦਾ, ਜਿਹੜੀ ਆਪਾਂ ਲੈਣ ਬਣਾਉਣੀ ਉਹ ਤਿੱਖੀ ਬਣਦੀ ਹੈ ਜਾਂ ਛੋਟੀ ਬਣਦੀ ਜਾਂ ਕੋਈ ਖਿੱਲਰਨ ਦਾ ਸੌਦਾ ਜਾਂ ਕਿਤੇ ਵੀ ਕੋਈ ਪਰੇਸ਼ਾਨੀ ਆਉਂਦੀ ਹੋਵੇ ਨਾ, ਹੁਣ ਦੱਸ ਦਿਓ।
ਹਾਂਜੀ ਹਾਂਜੀ। ਨਾ ਨਾ ਨਾ, ਜਮਾ ਤਿੱਖੀ। ਨਹੀਂ ਨਹੀਂ, ਤਿੱਖੀ ਤਿੱਖੀ ਸੋਹਣੀ ਲਾਈਨ ਬਣਦੀ ਹੈ ਵੀਰੇ, ਜਮਾ ਇੱਕ ਨੰਬਰ ਦੀ।
ਅੱਛਾ ਵੀਰੇ, ਹੁਣ ਤਾਂ ਵੀਰੇ ਹੱਲ ਵੀ ਕਰਕੇ ਦੇਣਗੇ ਹੁਣ ਜੇ।
ਬਿਲਕੁਲ ਬਿਲਕੁਲ, ਨਹੀਂ ਨਹੀਂ ਨਹੀਂ,
ਬਾਈ ਜੀ ਹੋਰਾਂ ਨੇ ਚਲਾਇਆ ਜੀ ਰੈਕ ਆਪਣਾ,
ਹਾਂ,
ਚਲਾਇਆ ਅਸੀਂ, ਚਲਾ ਕੇ ਜਮਾ।
ਇਹਨਾਂ ਨੇ ਚਲਾ ਕੇ ਟ੍ਰਾਇਲ ਲੈਤਾ ਇਹਨਾਂ ਨੇ।
ਅੱਛਾ ਵੀਰੇ, ਪਿਛਲੇ ਸਾਲ।
ਹਾਂ, ਟਰਾਇਲ ਲਿਆ ਸੀ ਰੈਕ ਦਾ। ਹਾਂ।
ਠੀਕ ਹੈ ਵੀਰੇ, ਆਪਣਾ ਕੰਮ ਬੇਲਰ ਦਾ ਮੰਨ ਲਓ, ਬੇਲਰ ਤੇ ਜਿਹੜਾ ਰੈਕਰ ਯੂਜ਼ ਹੁੰਦਾ ਹੈ।
ਹਾਂ ਹਾਂ।
ਠੀਕ ਹੈ ਵੀਰੇ। ਤੇ ਵੀਰੇ ਹੋਰ ਹੋਰ ਵੀ ਕੋਈ ਹੈਗਾ ਫਾਰਮਰ ਆਪਣਾ?
ਹਾਂਜੀ।
ਚਲੋ ਅੰਕਲ ਜੀ ਨੂੰ ਵੀ ਪੁੱਛ ਲੈਂਦੇ ਹਾਂ। ਹੋਰ ਕੀ ਹਾਲ ਅੰਕਲ ਜੀ?
बढ़िया बढ़िया।
ਵਧੀਆ ਅੰਕਲ ਜੀ। ਤੇ ਵੀਰੇ
सबसे पहले तो सत श्री अकाल आपके सभी चैनल वालों को भी और आपको भी।
ਠੀਕ ਹੈ ਵੀਰੇ, ਸਤਿ ਸ੍ਰੀ ਅਕਾਲ ਜੀ। ਤੇ ਵੀਰੇ ਦੱਸੋ ਇਹਦੇ ਬਾਰੇ ਥੋੜਾ ਜਿਹਾ, ਤੁਹਾਨੂੰ ਕਿਵੇਂ ਲੱਗਾ ਹਨਾ?
तो इसके देखो जी, हमने तो काफ़ी एक्सपीरियंस भी था और पहले भी कम से कम भी श्री ज्योति ग्रुप में मैंने काम किया है कम से कम चार पाँच साल।
ਚਾਰ ਪੰਜ ਸਾਲ।
हाँ, तो उसमें काफ़ी हमारे पास डबल वाले रैक भी थे, सिंगल वाले रैक भी थे।
ਠੀਕ ਹੈ ਜੀ। ਠੀਕ ਹੈ ਜੀ।
बड़ी हैवी मशीनें हैं जो अपने बेलर वगैरह, बिग बेलर हो गए, आठ सौ नब्बे हो गए, बारह नब्बे हो गए।
ਠੀਕ ਹੈ ਜੀ।
तो ये खास करके पराली प्रबंधन में काफ़ी काम किया मैंने। तो आज मनदीप जी के यहाँ दो सरदार पे आए हैं, तो जो इम्प्लीमेंट देखा है काफ़ी बेहतर, जो बाहर से बाकी जो देखने को मिला है, माल है बड़ा बढ़िया
ਠੀਕ ਹੈ ਜੀ। ਠੀਕ ਹੈ ਜੀ। ਹਾਂਜੀ।
ਆ ਜਾਓ
माल लगा हुआ है।
ਹਾਂਜੀ।
उसके बाद में जिस तरह स्प्रिंग हो गए और काफ़ी सारा जो मॉडिफिकेशन है, टायर हो गए, रिम हो गए, और भी काफ़ी सारी, जैसे ये अपनी प्रोफाइल ट्यूबा होगी, तो ये जो बाहर से आ रहे हैं ना, उन रैकों की अपेक्षा काफ़ी मजबूत है।
ਠੀਕ ਹੈ ਜੀ। ਹਾਂਜੀ। ਹਾਂਜੀ। ਠੀਕ ਹੈ ਜੀ। ਠੀਕ ਹੈ ਜੀ।
हाँ।
ਤੁਸੀਂ ਤਾਂ ਹੋਰ ਵੀ ਰੈਕਰ ਦੇਖੇ ਹੋਣੇ ਆ ਹਨਾ ਬਹੁਤ, ਜਿਹੜਾ ਤੁਸੀਂ ਤੁਸੀਂ ਕਿਹਾ ਸੀ ਵੀ ਮੈਂ ਕੰਪਨੀ 'ਚ ਕੰਮ ਕੀਤਾ ਚਾਰ ਸਾਲ, ਉੱਥੇ ਆਉਂਦੇ ਸੀ ਮਟੀਰੀਅਲ, ਉਹਨਾਂ ਮਟੀਰੀਅਲ ਨਾਲੋਂ ਫਰਕ ਹੈਗਾ ਕਿ ਨਹੀਂ ਹੈਗਾ?
नहीं जी, बहुत बढ़िया, उनसे इक्कीस है,
ਉਨਸੇ ਇੱਕੀ ਹੈ, ਉੱਨੀ ਨਹੀਂ ਹੈ, ਉੱਨੀ।
इक्कीस है, उन्नीस। हाँ, जो प्रोफाइल ट्यूब वगैरह देखी है, जैसे टेन देखी है, टायर भी देखे हैं, रिम भी देखे हैं, तो उनसे काफ़ी बेहतर है।
ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ ਜੀ।
जैसे ये अपनी कैनोपी का ये होगा इसका, हाँ, ये कपड़ा हो गया।
ਅੱਛਾ ਜੀ। ਆਹੀ ਕੈਨੋਪੀ 'ਚ ਤਾਂ ਆਪਣੇ ਕੋਲੇ ਆਪਸ਼ਨ ਵੀ ਹੈ, ਵੀਰ ਨੇ ਆਪਸ਼ਨ ਦਿੱਤੇ ਹੋਏ ਨੇ।
ਹਾਂਜੀ।
ਵੀਰੇ, ਆਪਸ਼ਨ ਦੱਸ ਦਿਓ ਕਿਹੜੇ ਕਿਹੜੇ ਥੋੜੇ ਜਿਹੇ।
ਆਪਸ਼ਨ ਇਹਦੇ ਵਿੱਚ ਇੱਕ ਤਾਂ ਟਾਇਨ ਵੀ ਯੂਜ਼ ਕਰਦੇ ਆ ਜੀ, ਕਈ ਲੋਕ ਟਾਇਨ ਲਾਉਂਦੇ ਆ ਜੀ।
ਠੀਕ ਹੈ ਜੀ।
ਮੰਨ ਲਓ ਟਾਇਨ ਦੀ ਜ਼ਿਆਦਾ ਟੁੱਟਣ ਵਗੈਰਾ ਦੀ ਦਿੱਕਤ ਆਉਂਦੀ ਹੈ, ਇਸ ਕਰਕੇ ਆਪਾਂ ਨੇ ਡਬਲ ਕੋਟਿੰਗ ਦਾ ਜਿਹੜਾ ਕੱਪੜਾ ਯੂਜ਼ ਕੀਤਾ ਇਹਦੇ 'ਚ, ਔਰ ਇਹਦੇ ਅੰਦਰ ਪ੍ਰੋਪਰ ਪੱਤੀਆਂ ਲਾਈਆਂ ਹੋਈਆਂ ਅੰਦਰ, ਮਤਲਬ ਹੈਵੀ ਕੀਤਾ ਇਹਨੂੰ, ਮਤਲਬ ਕੋਈ ਦਿੱਕਤ ਨਹੀਂ ਆਊਗੀ।
ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ। ਠੀਕ ਹੈ ਜੀ।
दूसरा जैसे अपना गियर बक्सा है, इसमें काफ़ी जो रैंक जो कंपनी के आ रहे हैं उनमें यहाँ से ही अप डाउन करने का सिस्टम है, लेकिन वो हाँ इधर से ही, लेकिन वो कामयाब नहीं है।
ਹਾਂਜੀ। ਇੱਥੋਂ? ਠੀਕ ਠੀਕ ਹੈ।
ये जो दिया इसमें साफ सफाई की और जैसे जंपिंग है तो जंप बहुत कम है, बर्तन भी जैसे जिस हिसाब से जो इन्होंने टेंशन के लिए स्प्रिंग दिया है, और भी काफ़ी जो मजबूत है ये हिस्से वाला, ये तो इतना मजबूत है काफ़ी ये ये चीज़ें ज़्यादा क्रैकिंग की जो दूसरे रैंक में है तो काफ़ी प्रॉब्लम है, ये काफ़ी प्रॉब्लम होने को देखने को मिली।
ਹਾਂ। ਹਾਂਜੀ। ਠੀਕ ਹੈ ਜੀ। ਆ ਜਿਹੜਾ ਹੈਵੀ ਕਰਤਾ। ਹੂੰ। ਠੀਕ ਹੈ। ਠੀਕ ਹੈ। ਆਹ ਪਹਿਲਾਂ ਜਿਹੜੀ ਆਹ ਦਿੱਕਤ ਆਉਂਦੀ ਹੁੰਦੀ ਸੀ, ਇਹ ਬਾਈ ਉਹਨਾਂ ਨੇ ਸਟਾਰਟਿੰਗ 'ਚ ਵੀਡੀਓ 'ਚ ਤੁਹਾਨੂੰ ਦੱਸਤਾ ਵੀ ਇਹਦਾ ਹੱਲ ਕਰਤਾ, ਇਹ ਨਹੀਂ ਕਿਸੇ ਬੰਨੇ ਜਾਂਦਾ ਹੋਰ ਤੋਂ ਵੇਖੀ ਜਾਏਗੀ ਬਾਅਦ 'ਚ।
ਹਾਂਜੀ ਬਾਈ ਜੀ, ਹਾਂਜੀ।
ਤੇ ਬਈ ਆ।
ये नीचे जो इसका जो हिस्सा है इससे भी ये जो काफ़ी मजबूत है, इस तरह जिसके ऊपर गियर बक्सा माउंट किया हुआ है, जो नीचे वाला हिस्सा टायर है, तो बाकी देखा उसकी अपेक्षा काफ़ी मजबूत और देखने को मिला है।
ਹਾਂਜੀ। ਹਾਂਜੀ। ਠੀਕ ਹੈ ਜੀ। ਠੀਕ ਠੀਕ ਹੈ ਜੀ। ਠੀਕ ਹੈ। ਠੀਕ ਹੈ ਜੀ, ਧੰਨਵਾਦ ਵੀਰੇ, ਤੁਸੀਂ ਆਪਦਾ ਟਾਈਮ ਕੱਢ ਕੇ ਰਿਵਿਊ
Thank you.
ਸਹੀ ਬੋਲੀ ਜਾਂਦੇ ਆ।
ਦਿੱਤਾ। ਤੇ ਬਾਕੀ ਬਾਈ ਉਹਨਾਂ ਤੋਂ ਪੁੱਛਦੇ ਆ ਹੋਰ ਕੋਈ ਜੇ ਕੋਈ ਕੁਐਸਚਨ ਰਹਿ ਗਿਆ। ਆ ਵੀਰੇ, ਲਾਈਟਾਂ ਲੂਟਾਂ ਤਾਂ ਤੁਸੀਂ ਲਾਈ ਰੱਖਿਆ ਨਾ ਆ, ਮਗਰ ਜਿਹੜੀਆਂ ਲਾਈਟਾਂ ਲਾਈਆਂ ਨਾ, ਉਹਨਾਂ ਦਾ ਵੀ ਵਰਕ ਦੱਸ ਦਿਓ ਵੀ ਇਕੱਲੀਆਂ ਸਟਾਪ ਵਾਸਤੇ ਹੈ ਕਿ ਹੋਰ ਵੀ ਕੋਈ ਨਾਲ ਵਰਕ?
ਹਾਂਜੀ ਬਾਈ ਜੀ। ਨਹੀਂ, ਇਹ ਪਾਰਕਿੰਗ ਲਾਈਟ ਵੀ ਹੈ ਜੀ, ਔਰ ਹਾਂਜੀ ਸਾਈਡ ਲਾਈਟ ਵੀ ਹੈ ਜੀ।
ਠੀਕ ਹੈ ਜੀ, ਪਾਰਕਿੰਗ ਹੋ ਗਈ। ਠੀਕ ਹੈ ਜੀ, ਇੰਡੀਕੇਟਰ।
ਹਾਂਜੀ, ਇੰਡੀਕੇਟਰ ਵੀ ਹੈ ਜੀ, ਹਾਂਜੀ ਦੋਨੋਂ।
ਠੀਕ ਹੈ, ਤਿੰਨ ਲਾਈਟਾਂ ਦਾ ਜਿਹੜਾ ਆਪਸ਼ਨ ਨੇ ਹਨਾ, ਉਹ ਤੁਸੀਂ ਇੱਥੋਂ ਅਟੈਚ ਕਰਨਾ, ਉਹ ਕੋਈ ਦਿੱਕਤ ਨਹੀਂ।
ਹਾਂਜੀ। ਹਾਂਜੀ ਹਾਂਜੀ।
ਠੀਕ ਹੈ, ਬਾਕੀ ਟੋਟਲ ਐਕਸਪਲੇਨੇਸ਼ਨ ਦੇਤੀ ਹੈ, ਜੇ ਕੁਝ ਰਹਿ ਗਿਆ ਹੋਵੇ ਤਾਂ ਬਾਈ ਨੂੰ ਕਿਸੇ ਟਾਈਮ ਤੁਸੀਂ ਕਾਲ ਕਰਕੇ ਪੁੱਛ ਸਕਦੇ ਜੀ। ਬਾਈ, ਨੰਬਰ ਦੱਸੋ ਤੇ ਇੱਕ ਐਡਰੈਸ।
ਹਾਂਜੀ ਹਾਂਜੀ, ਨੰਬਰ, ਹਾਂਜੀ ਬਾਈ, ਨੰਬਰ ਆਪਣਾ ਹੈਗਾ ਬਾਈ ਜੀ ਨੜਿਨਵੇਂ ਨੌ ਸੌ ਉੱਨੀ ਸੱਠ ਹਜ਼ਾਰ ਦੋ।
ਹਾਂਜੀ। ਹਾਂਜੀ।
ਦੂਜਾ ਨੰਬਰ ਹੈਗਾ ਜੀ ਚੁਰਾਨਵੇਂ ਛੇ ਸੌ ਛਿਹੱਤਰ ਨੜਿਨਵੇਂ ਨੌ ਸੌ ਨੱਬੇ।
ਹਾਂਜੀ। ਠੀਕ ਹੈ।
ਹਾਂਜੀ, ਐਡਰੈਸ ਜਿਹੜਾ ਆਪਣਾ ਹੈਗਾ ਜੀ ਦੋ Sardar agriculture works, Sardulgarh road, Ratia.
ਤੇ ਹਾਂਜੀ। ਹਾਂਜੀ, ਤੇ ਵੀਡੀਓ ਨੂੰ ਸ਼ੇਅਰ ਕਰਿਆ ਜੀ। ਮਿਲਦੇ ਹਾਂ ਕਿਸੇ ਹੋਰ ਵੀਡੀਓ 'ਚ, ਧੰਨਵਾਦ।